ਤसँग पैसा, मसँग ये पैसा, तसँग पैसा।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਹੜੀ ਨੋਟਾਂ ਵਾਲੀ ਗੱਡੀ ਹੈ, ਉਹ ਸਾਡੇ malout ਸ਼ਹਿਰ ਵਿੱਚ ਪਹਾੜ ਬਣ ਕੇ ਆ ਗਈ ਹੈ ਤੇ ਥੋੜੇ ਦੇਰ ਲਈ ਕਿੱਥੇ ਲਾਟਰੀ ਪਾਉਣੀ ਹੈ? ਸਾਡੇ ਪ੍ਰੇਮ ਲਾਟਰੀ ਵਾਲੇ। ਕੀ ਕਹਿਣਾ ਚਾਹੋਗੇ ਜੀ?
ਇਹ ਜੀ ਸਾਡੀ ਦੀਵਾਲੀ ਬੰਪਰ ਦਾ ਡਰਾਅ ਹੈ, ਪੰਜ ਸੌ ਰੁਪਏ ਦੀ ਟਿਕਟ ਹੈ ਸਿਰਫ। ਇਹ ਜਿਹੜੇ ਗਿਆਰਾਂ ਕਰੋੜ ਦਾ ਪਹਿਲਾ ਪ੍ਰਾਈਜ਼ ਹੈ, ਪੰਜਾਬ ਗਵਰਨਮੈਂਟ ਦੀ ਟਿਕਟ ਹੈ, ਗਰੰਟਿਡ ਫਸਟ ਪ੍ਰਾਈਜ਼ ਗਿਆਰਾਂ ਕਰੋੜ, ਜਿਹੜਾ ਕਿ ਇਕੱਤੀ ਤਰੀਕ ਦਿਨ ਸ਼ੁੱਕਰਵਾਰ ਸ਼ਾਮ ਨੂੰ ਅੱਠ ਵਜੇ ਕੱਢਿਆ ਜਾਣਾ ਹੈ। ਤੇ ਇਹ ਇਸ ਤੋਂ ਬਾਅਦ ਗਿਆਰਾਂ ਕਰੋੜ ਨਹੀਂ, ਉਦੋਂ ਤਿੰਨ ਪ੍ਰਾਈਜ਼ ਇੱਕ ਇੱਕ ਕਰੋੜ ਦੇ, ਤਿੰਨ ਪ੍ਰਾਈਜ਼ ਪੰਜਾਹ ਪੰਜਾਹ ਲੱਖ ਦੇ, ਨੌ ਪ੍ਰਾਈਜ਼ ਦਸ ਦਸ ਲੱਖ ਦੇ, ਨੌ ਪ੍ਰਾਈਜ਼ ਪੰਜ ਪੰਜ ਲੱਖ ਰੁਪਏ ਦੇ। ਛੋਟੇ ਪ੍ਰਾਈਜ਼ਸ ਬਹੁਤ ਹੈ। ਜੇ ਤੁਸੀਂ ਇਹ ਟਿਕਟ ਅ, ਲਓਗੇ ਤਾਂ ਗਿਆਰਾਂ ਕਰੋੜ ਦੇ ਭਾਗੀਦਾਰ ਬਣ ਜਾਓਗੇ। ਤੁਸੀਂ ਇਹ ਟਿਕਟ ਖਰੀਦੋ ਸਾਡੇ ਤੋਂ, ਪ੍ਰੇਮ ਲੋਟਰੀ ਏਜੰਸੀ, ਖੇਸ ਬਾਜ਼ਾਰ, malout.
ਕੀ ਹੈ, ਉਂਝ ਵੀ ਅਸੀਂ ਪੰਜ ਸੌ ਰੁਪਿਆ ਇੱਕ ਘੰਟੇ ਦੇ ਵਿੱਚ ਪੰਦਰਾਂ ਮਿੰਟਾਂ 'ਚ ਖਾ ਜੰਨੇ ਆ, ਤੇ ਜੇ ਕਿਸਮਤ ਕੀ ਪੂਰੀ ਦੁਨੀਆ ਬਦਲਣੀ ਹੈ ਤਾਂ ਲਾਟਰੀ ਪਾਣੀ ਹੋਗੀ ਸਾਡੇ ਪ੍ਰੇਮ ਲਾਟਰੀ ਵਾਲੇ ਕੋਲੋਂ।
ਲਾਟਰੀ ਵਾਲੇ ਤੋਂ। ਇਹ ਪੰਜਾਬ ਸਟੇਟ ਦੀ ਦੀਵਾਲੀ ਬੰਪਰ ਟਿਕਟ ਦੇ ਲੈਣ ਲਈ ਤੁਸੀਂ ਆਣਾ ਕਿੱਥੇ ਹੈ? ਪ੍ਰੇਮ ਲੋਟਰੀ ਏਜੰਸੀ, ਖੇਸ ਬਾਜ਼ਾਰ। ਕੰਟੈਕਟ ਨੰਬਰ ਸਾਡੇ ਸਤਾਨਵੇਂ ਅੱਠ ਇੱਕ ਛੇ ਦੋ ਦੋ ਇੱਕ ਚਾਰ ਤਿੰਨ, ਇਕਿਆਸੀ ਚਾਰ ਸੌ ਇਕਾਹਠ ਅਠਾਰਾਂ ਅੱਠ ਸੌ ਅੱਸੀ ਤੇ ਤੁਸੀਂ ਕੰਟੈਕਟ ਕਰਕੇ ਘਰ ਬੈਠੇ ਵੀ ਆਪਣੀ ਟਿਕਟਾਂ ਮੰਗਵਾ ਸਕਦੇ ਹੋ। Thank you.